ਧੰਨ ਗੁਰੂ ਨਾਨਕ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ Dhan Dhan Baba Nand Singh Ji ਦੇ ਤਪ ਸਥਾਨ ਠਾਠ ਬੇਗਮਪੁਰਾ ਬੈਂਕੁੰਠ ਧਾਮ ਗੁਰੂ ਨਾਨਕਸਰ ਆਨੰਦ ਗੁਫਾ ਨਗਰੋਟਾ, ਜ਼ਿਲ੍ਹਾ ਕਾਂਗੜਾ। ਗੁਰਦੁਆਰਾ ਸਾਹਿਬ ਨੂੰ ਜਾਣ ਵਾਸਤੇ ਹੁਸ਼ਿਆਰਪੁਰ ਤੋਂ ਕਾਂਗੜਾ ਬਾਈਪਾਸ ਰਾਹੀਂ ਹੁੰਦੇ ਹੋਏ ਨਗਰੋਟਾ ਭਗਵਾਂ ਆਉਂਦਾ ਹੈ ਤੇ ਉਸ ਤੋਂ ਜਿਹੜੀ ਧਰਮਸ਼ਾਲਾ ਪਾਲਮਪੁਰ ਰੋਡ ਆਉਂਦੀ ਹੈ, ਉਸ ਤੋਂ ਅੱਗੇ ਜਾ ਕੇ ਜੀਆ ਵੈਲੀ ਪਹੁੰਚਦੇ ਹਾਂ ਤੇ ਉਸ ਤੋਂ ਜਿਹੜੀ ਅੱਗੇ ਜੀਆ ਗੋਪਾਲਪੁਰ ਚਮਿੰਡਾ ਰੋਡ ਹੈ, ਉਸ ਤੋਂ ਹੁੰਦੇ ਹੋਏ ਆਪਾਂ ਗੁਰਦੁਆਰਾ ਸਥਾਨ ਤੇ ਪਹੁੰਚਦੇ ਹਾਂ। ਗੁਰਦੁਆਰਾ ਸਾਹਿਬ ਜਦੋਂ ਆਪਾਂ ਪਹੁੰਚਦੇ ਹਾਂ, ਰਸਤੇ 'ਚ ਪਹਿਲਾਂ ਡਾਰ ਜੋਂਗ ਜੀਆ ਮੋਨੈਸਟਰੀ ਆਉਂਦੀ ਹੈ, ਜਿਹੜੀ ਕਿ ਇੱਕ ਬੁੱਧਿਸਟ ਟੈਂਪਲ ਹੈ। ਇਸ ਦੇ ਬਿਲਕੁਲ ਮਗਰਲੇ ਪਾਸੇ ਗੁਰਦੁਆਰਾ ਸਾਹਿਬ ਦਾ ਸਥਾਨ ਆਉਂਦਾ ਹੈ। ਉੱਨੀ ਸੌ ਵੀਹ ਈਸਵੀ ਵਿੱਚ Dhan Dhan Baba Nand Singh Ji ਇਸ ਸਥਾਨ ਤੇ ਵਿਰਾਜੇ ਸਨ ਤੇ ਇਸ ਸਥਾਨ ਤੇ ਆਨੰਦ ਗੁਫਾ ਦੇ ਵਿੱਚ ਉਹਨਾਂ ਨੇ ਭਗਤੀ ਕੀਤੀ ਸੀ। ਤੇ ਆਓ ਤੁਹਾਨੂੰ ਇਸ ਜਗ੍ਹਾ ਦੇ ਹੋਰ ਇਤਿਹਾਸ ਨਾਲ ਜਾਣੂ ਕਰਾਉਂਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਪਹੁੰਚੇ ਹਾਂ Dhan Dhan Baba Nand Singh Ji ਦੇ ਤਪ ਸਥਾਨ ਠਾਠ ਬੇਗਮਪੁਰਾ ਬੈਂਕੁੰਠ ਧਾਮ ਗੁਰੂ ਨਾਨਕਸਰ ਆਨੰਦ ਗੁਫਾ ਨਗਰੋਟਾ, ਜ਼ਿਲ੍ਹਾ ਕਾਂਗੜਾ। ਤੇ ਆਓ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਸੱਚ ਸਾਹਿਬ ਮੇਰਾ ਮੇਰਾ ਮੈਂ ਬੰਦਾ ਫਰੀਦ, ਮੈਂ ਬੰਦਾ ਫਰੀਦ, ਸੱਚ ਸਾਹਿਬ ਮੇਰਾ, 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 ਸੱਚ ਸਾਹਿਬ ਮੇਰਾ।
ਸੱਚ ਸਾਹਿਬ ਮੇਰਾ, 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 ਸਾਹਿਬ ਮੇਰਾ।
ਧੰਨ ਗੁਰੂ ਨਾਨਕ। Dhan Dhan Baba Nand Singh Ji ਨੇ ਉੱਨੀ ਸੌ ਵੀਹ ਈਸਵੀ ਵਿੱਚ ਇਸ ਸਥਾਨ ਨੂੰ ਭਾਗ ਲਾਏ। ਬਾਬਾ ਜੀ ਨੇ ਇੱਥੇ ਇੱਕ ਗੁਫਾ ਬਣਵਾਈ ਅਤੇ ਬੰਦਗੀ ਕੀਤੀ। ਗੁਫਾ ਦੇ ਸਾਹਮਣੇ ਬਾਉਲੀ ਬਣਵਾਈ। ਬਾਬਾ ਜੀ ਗੁਫਾ ਨੂੰ ਗੁਰੂ ਨਾਨਕ ਦੀ ਗੋਦ ਕਹਿੰਦੇ ਸਨ ਤੇ ਉਸ ਸਮੇਂ ਗੋਪਾਲਪੁਰ ਦੇ ਨਿਵਾਸੀ ਭਾਈ ਦੂਨੀ ਚੰਦ ਜੀ ਅਤੇ ਉਹਨਾਂ ਦੇ ਪਰਿਵਾਰ ਨੇ ਬਾਬਾ ਜੀ ਦੀ ਸੇਵਾ ਕੀਤੀ ਅਤੇ ਇਸ ਪਵਿੱਤਰ ਸਥਾਨ ਉੱਪਰ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਕੀਰਤਨ ਕਥਾ ਕਰਵਾਉਂਦੇ ਸਨ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਸੱਚਖੰਡ ਜਾਣ ਉਪਰੰਤ ਉਹਨਾਂ ਦੇ ਪ੍ਰਥਮ ਹਜ਼ੂਰੀ ਸੇਵਕ ਧੰਨ ਧੰਨ ਬਾਬਾ ਹਜੂਰਾ ਸਿੰਘ ਜੀ ਨੇ ਇਸ ਜਗ੍ਹਾ ਨੂੰ ਸੰਭਾਲਿਆ ਅਤੇ ਸਾਰੀ ਮਰਿਆਦਾ ਉਸੇ ਤਰ੍ਹਾਂ ਕਾਇਮ ਰੱਖੀ। ਧੰਨ ਧੰਨ ਬਾਬਾ ਹਜੂਰਾ ਸਿੰਘ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਧੰਨ ਧੰਨ ਸੰਤ ਬਾਬਾ ਜਗਰੂਪ ਸਿੰਘ ਜੀ ਨੇ ਇਸ ਜਗ੍ਹਾ ਨੂੰ ਸੰਭਾਲਿਆ, ਇੱਥੇ ਇਮਾਰਤ ਦੀ ਸੇਵਾ ਕਰਵਾਈ। ਫਿਰ ਇੱਥੇ ਗੁਰਬਾਣੀ ਸ਼ਬਦਾਂ ਦੇ ਅਨੇਕਾਂ ਜਾਪ ਕਰਵਾਉਂਦੇ ਸਨ, ਕੀਰਤਨ ਸਮਾਗਮ ਕਰਵਾਏ। ਧੰਨ ਧੰਨ ਬਾਬਾ ਜਗਰੂਪ ਸਿੰਘ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਬਾਬਾ ਜੀਵਾ ਸਿੰਘ ਜੀ ਸਾਰੀ ਸੇਵਾ ਸੰਭਾਲ ਕਰ ਰਹੇ ਹਨ। ਗੁਰਦੁਆਰਾ ਸਾਹਿਬ ਦੇ ਆ ਬਿਲਡਿੰਗ ਦੇ ਮਗਰਲੇ ਪਾਸੇ ਇੱਥੇ ਸੰਗਤਾਂ ਦੇ ਰਿਹਾਇਸ਼ ਦਾ ਵੀ ਪ੍ਰਬੰਧ ਆ। ਆਹ ਕਮਰੇ ਬਣੇ ਹੋਏ ਆ ਇੱਥੇ ਸੰਗਤਾਂ ਦੇ ਲਈ। ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਸਾਰੇ ਕਮਰੇ ਬਣੇ ਹੋਏ ਆ ਇੱਥੇ। ਪੂਰਾ ਪ੍ਰਬੰਧ ਆ ਸੰਗਤਾਂ ਦੇ ਇੱਥੇ ਠਹਿਰਾਉਣ ਦਾ।
ਗੁਰਦੁਆਰਾ ਸਾਹਿਬ ਨਾਲ ਦੀ ਨਾਲ ਉਸਾਰੀ ਦਾ ਕੰਮ ਹੋ ਰਿਹਾ, ਕਾਫੀ ਇੱਥੇ ਕੰਮ ਕੰਪਲੀਟ ਹੋ ਚੁੱਕਿਆ ਤੇ ਹੁਣ ਬਾਹਰਲੇ ਪਾਸੇ ਫਰਸ਼ ਰਹਿ ਗਿਆ ਤੇ ਇਸ ਸਾਈਡ ਆਹ ਲੰਗਰ ਹਾਲ ਬਣਿਆ ਹੋਇਆ ਵਾ। ਹੁਣ ਸੰਗਤ ਜੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਸ ਸਥਾਨ ਦੇ ਜਿੱਥੇ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਨੇ ਤਪ ਕੀਤਾ ਸੀ, ਗੁਫਾ ਗੁਫਾ ਦੇ ਦਰਸ਼ਨ ਕਰਾਉਂਦੇ ਆ ਤੇ ਆਓ ਚੱਲੀਏ। ਗੁਰਦੁਆਰਾ ਸਾਹਿਬ ਤੋਂ ਆਹ ਰਸਤਾ ਪੈਦਲ ਜਾਂਦਾ ਗੁਫਾ। ਤਪ ਸਥਾਨ ਇੱਥੇ ਨੀਚੇ ਬਣਿਆ ਹੋਇਆ ਵਾ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਉਹ ਨੀਚੇ ਗੁਫਾ ਵਾਲਾ ਸਥਾਨ ਆ, ਸੋ ਚੱਲਦੇ ਹਾਂ ਆਪਾਂ ਨੀਚੇ। ਆਹ ਸਾਰਾ ਰਸਤਾ ਜਾ ਰਿਹਾ ਥੱਲੇ ਨੂੰ। ਤੁਸੀਂ ਦੇਖ ਸਕਦੇ ਹੋ ਸੰਗਤਾਂ ਉੱਪਰੋਂ ਆ ਰਹੀਆਂ ਦਰਸ਼ਨ ਕਰਨ ਵਾਸਤੇ। ਪਹਿਲਾ ਰਸਤਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਾਫੀ ਕੱਚਾ ਸੀਗਾ ਤੇ ਜਿਵੇਂ ਜਿਵੇਂ ਸੰਗਤ ਆਉਣ ਲੱਗ ਗਈ, ਇਹ ਰਸਤੇ ਨੂੰ ਪੱਕਾ ਕੀਤਾ ਗਿਆ ਤਾਂ ਕਿ ਸੰਗਤ ਨੂੰ ਥੱਲੇ ਗੁਫਾ ਵਾਸਤੇ ਦਰਸ਼ਨ ਕਰਨ ਵਾਸਤੇ ਕੋਈ ਤਕਲੀਫ ਨਾ ਆਵੇ। ਆਹ ਸਾਰਾ ਕੰਕਰੀਟ ਦਾ ਰਸਤਾ ਬਣਿਆ ਵਾ ਤੇ ਕਈ ਸੰਗਤ ਤੋਂ ਜਿਨ੍ਹਾਂ ਤੋਂ ਪੈਦਲ ਨਹੀਂ ਚੱਲ ਕੇ ਹੁੰਦਾ, ਉਹ ਗੱਡੀਆਂ ਤੁਰ ਪਹੁੰਚ ਜਾਂਦੀਆਂ ਵਾ। ਤੁਸੀਂ ਦੇਖ ਸਕਦੇ ਹੋ। ਹੁਣ ਪਹੁੰਚ ਗਏ ਹਾਂ ਆਪਾਂ ਤਪ ਸਥਾਨ ਆਨੰਦ ਗੁਫਾ। ਸੋ ਤੁਹਾਨੂੰ ਕਰਾਉਂਦੇ ਆ ਇੱਥੋਂ ਦੇ ਦਰਸ਼ਨ, ਅੰਦਰੋਂ ਦਰਸ਼ਨ ਕਰਾਉਂਦੇ ਆ ਤੁਹਾਨੂੰ। ਇੱਥੋਂ ਸੰਗਤ ਜੀ ਗੁਫਾ ਨੂੰ ਰਸਤਾ ਜਾਂਦਾ।
ਹਰ ਸੰਤ ਤੁਮਾਰੇ, ਜਿਨ ਧਨ ਹਰ ਨਾਮ। ਕੁਰਬਾਨ ਗਣੀ ਸੇ ਸਫਲ ਤਿਨਾ ਕੇ ਕਾਮਾ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਜਿਨ ਜਪਿਆ ਜਿਨ ਜਪਿਆ ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੇ ਸੰਸਾਰ, ਤਿਸ ਕੈ ਸੰਗ ਤਰੇ ਸੰਸਾਰ। ਜਿਨ ਜਪਿਆ ਤਿਸ ਕੋ ਬਲਿਹਾਰ, ਜਿਨ ਜਪਿਆ ਤਿਸ ਕੋ।
ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਆ ਜਿਹੜੀ ਇੱਥੇ ਸੰਗਤ ਆਉਂਦੀ ਆ, ਉਹ ਇੱਥੇ ਇੱਟਾਂ ਦੇ ਘਰ ਬਣਾਉਂਦੀ ਆ ਤਾਂ ਕਿ ਉਹ ਇੱਥੇ ਅਰਦਾਸ ਕਰਦੇ ਆ ਤਾਂ ਕਿ ਉਹਨਾਂ ਦੇ ਘਰ ਬਣ ਜਾਣ ਜਲਦੀ ਤੋਂ ਜਲਦੀ। ਆਪਣੀ ਅਰਦਾਸ ਕਰਦੇ ਆ ਇੱਥੇ ਆ ਕੇ। ਆ ਤੁਸੀਂ ਇਹ ਦੇਖ ਸਕਦੇ ਹੋ, ਕਾਫੀ ਸੰਗਤ ਨੇ ਇੱਥੇ ਇੱਟਾਂ ਦੇ ਘਰ ਬਣਾਏ ਹੋਏ ਆ। ਇਹਨਾਂ ਝੋਟਾਂ ਤੋਂ ਵੀ ਸੰਗਤ ਆਈ ਹੋਈ ਆ।
ਕਿਵੇਂ ਵੀਰੇ?
ਹਾਂਜੀ ਵੀਰੇ, ਕੀ ਨਾਮ ਆ ਆਪਣਾ?
ਜਸਕਰਨ ਆ ਵੀਰੇ।
ਓਕੇ, ਤੁਸੀਂ ਕੌਣ ਕੌਣ ਆਏ ਹੋਏ ਇੱਥੇ?
ਮੈਂ ਵੀਰੇ ਜਸਕਰਨ, ਜਸਪ੍ਰੀਤ ਤੇ ਵੀਰੇ ਗੁਰਦੀਪ ਆਏ ਮੈਂ, ਤਿੰਨ ਮੁੰਡੇ।
ਓਕੇ ਓਕੇ, ਤੁਸੀਂ ਆਏ ਫੇਰ ਕਿਵੇਂ ਸੀਗੇ ਇੱਥੇ?
ਹਾਂਜੀ, ਅਸੀਂ ਬਾਬਿਆਂ ਨਾਲ ਆਏ ਸੀ ਬਾਈ ਬੱਸ।
ਓਕੇ ਓਕੇ, ਕਿੰਨੀ ਕੁ ਸੰਗਤ ਆਈ ਆ ਨਾਨਕਸਰ ਤੋਂ?
ਵਾਹਵਾ ਸੰਗਤ ਆਈ ਉੱਦਾਂ ਹੀ, ਦੋ ਬੱਸਾਂ ਭਰ ਕੇ ਆਈਆਂ ਤੇ ਹੁਣ ਵੀ ਆਈ ਜਾਂਦੀਆਂ ਗੱਡੀਆਂ ਤੇ, ਆਪਦੀ ਤੇ ਵੀ ਆਉਂਦੀ ਹੈ ਤੇ ਫਿਰ ਬਾਅਦ ਚੋਂ ਬਾਬਾ ਜੀ ਆਏ ਆ, ਉਹਨਾਂ ਨਾਲ ਵੀ ਆਈ ਆ ਸੰਗਤ ਜੀ।
ਤੇ ਇੱਥੇ ਮੈਂ ਦੇਖ ਰਿਹਾ ਇੱਟਾਂ ਦੇ ਬਣੇ ਹੋਏ ਆ, ਤੁਸੀਂ ਇਹਨਾਂ ਦੇ ਬਾਰੇ ਦੱਸੋਗੇ ਆ ਕੀ ਚੀਜ਼ਾਂ ਬਣੀਆਂ ਹੋਈਆਂ?
ਇਹ ਜੀ ਆਏ ਆ ਵੀ ਜਿਵੇਂ ਬੰਦਾ ਇੱਥੇ ਘਰ ਬਣਾ ਜਾਂਦੀ ਹੈ ਸੰਗਤ, ਵੀ ਘਰ ਪੈ ਜਾਣ, ਫਿਰ ਇੱਥੇ ਤਾਂ ਅਰਦਾਸ ਕਰ ਜਾਂਦੇ ਆ ਘਰ ਪਾ ਕੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ
ਇਹ ਤਾਂ ਲੋਕੀ ਇਹ ਇੱਟਾਂ ਦਾ ਘਰ ਬਣਾ ਕੇ ਜਾਂਦੇ ਆ ਤਾਂ ਕਿ ਉਹਨਾਂ ਦਾ ਜਲਦੀ ਜਲਦੀ ਘਰ ਬਣ ਜਾਵੇ।
ਹਾਂਜੀ ਹਾਂਜੀ, ਜਲਦੀ ਤੋਂ ਘਰ ਪੈ ਜੀ। ਹਾਂਜੀ।
ਠੀਕ ਹੈ।
ਤਿਸ ਕੈ ਸੰਗ ਤਰੇ ਸੰਸਾਰ, ਤਿਸ ਕੈ ਸੰਗ ਤਰੇ ਸੰਸਾਰ। ਜਿਨ ਜਪਿਆ, ਜਿਨ ਜਪਿਆ।
ਹੁਣ ਗੁਰਦੁਆਰਾ ਸਾਹਿਬ ਤੋਂ ਤਕਰੀਬਨ ਦੋ ਕਿਲੋਮੀਟਰ ਅੱਗੇ ਗੋਪਾਲਪੁਰ ਆਪਾਂ ਜਾ ਰਹੇ ਹਾਂ, ਜਿੱਥੇ ਸੇਠ ਦੁਨੀ ਚੰਦ ਜੀ ਦਾ ਘਰ ਹੈ, ਜਿਨ੍ਹਾਂ ਨੇ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਦੀ ਉਸ ਸਮੇਂ ਸੇਵਾ ਕੀਤੀ ਸੀ ਤੇ ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਦੀ ਚੌਥੀ ਪੀੜ੍ਹੀ ਕੋਲ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਦਾ ਚੋਲਾ ਸਾਹਿਬ ਹੈ। ਤੇ ਆਓ ਚੱਲਦੇ ਹਾਂ ਆਪਾਂ ਤੇ ਦਰਸ਼ਨ ਕਰਦੇ ਹਾਂ ਤੇ ਰਸਤੇ ਨੂੰ ਆਨੰਦ ਮਾਣੋ ਤੁਸੀਂ, ਬਹੁਤ ਸੋਹਣਾ ਵਿਊ ਹੈ। ਧੰਨ ਗੁਰੂ ਨਾਨਕ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਮੈਂ ਪਹੁੰਚਿਆ ਗੋਪਾਲਪੁਰ। ਇੱਥੇ ਇਹ ਸੇਠ ਦੁਨੀ ਚੰਦ ਦਾ ਘਰ ਆ, ਜਿੱਥੇ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਦਾ ਚੋਲਾ ਸਾਹਿਬ ਦੇ ਦਰਸ਼ਨ ਕਰਾਂਗੇ ਆਪਾਂ ਤੇ ਤੁਹਾਨੂੰ ਦਿਖਾਉਣਾ। ਇਹ ਸੇਠ ਦੁਨੀ ਚੰਦ ਦਾ ਪਰਿਵਾਰ ਇੱਥੇ ਰਹਿੰਦਾ ਆ, ਉਹਨਾਂ ਦੀਆਂ ਦੁਕਾਨਾਂ ਵੀ ਨੇ ਤੇ ਆਪਾਂ ਚੱਲਦੇ ਹਾਂ ਅੰਦਰ। ਆ ਇੱਥੇ ਬੋਰਡ ਵੀ ਲੱਗਿਆ ਹੋਇਆ ਵਾ। ਹੁਣ ਚੱਲਦੇ ਹਾਂ ਅੰਦਰ, ਕਰਦੇ ਆਪਾਂ ਦਰਸ਼ਨ। ਜਿਹੜੀ ਆਹ ਰੂਟ ਜਾਂਦੀ ਆ ਧਰਮਸ਼ਾਲਾ ਨੂੰ ਜਾਂਦੀ ਆ, ਇੱਥੋਂ ਵੀਹ ਕਿਲੋਮੀਟਰ ਰਹਿ ਜਾਂਦਾ ਧਰਮਸ਼ਾਲਾ। ਤੇ ਆਹ ਤੁਸੀਂ ਇੱਥੇ ਦੇਖ ਸਕਦੇ ਹੋ ਹਸਪੀਟਲ ਆ, ਹਸਪੀਟਲ ਦੇ ਨਾਲ ਆਹ ਬਿਲਡਿੰਗ ਆ। ਤੇ ਹੁਣ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਮੈਂ ਪਹੁੰਚਿਆ ਹੋਇਆ ਸੇਠ ਦੁਨੀ ਚੰਦ ਜੀ ਦੇ ਪਰਿਵਾਰ ਕੋਲ, ਜਿੱਥੇ ਆਪਾਂ ਹੁਣ ਬਾਬਾ ਜੀ ਦੇ ਵਸਤਰਾਂ ਦੇ ਦਰਸ਼ਨ ਕਰਾਂਗੇ ਤੇ ਉਹਨਾਂ ਦੀ ਚੌਥੀ ਪੀੜ੍ਹੀ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਫਤਿਹ।
ਪਹਿਲਾਂ ਤਾਂ ਆਪਦਾ ਨਾਮ ਦੱਸਿਓ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਮੇਸ਼ ਕਪੂਰ ਹੈ।
ਓਕੇ ਜੀ। ਤੇ ਤੁਸੀਂ ਆਹ ਕਿਵੇਂ ਇਹ ਸਬੱਬ ਬਣਿਆ ਤੁਹਾਡੇ ਕੋਲ, ਕਿਵੇਂ ਵਸਤਰਾਂ ਦੇ ਕੋਲ ਪਹੁੰਚੇ?
ਬਾਬਾ ਜੀ ਆਏ ਨੇ, ਬਾਬਾ ਜੀ ਉੱਨੀ ਸੌ ਵੀਹ ਵਿੱਚ ਬਾਬਾ ਜੀ ਆਏ ਥੇ।
ਠੀਕ ਹੈ ਜੀ।
ਹਾਂ।
ਤੇ ਸਾਡਾ ਪਰਿਵਾਰ ਸੀ ਨਾ ਇੱਥੇ,
ਅੱਛਾ ਜੀ।
ਤੇ ਸਾਡਾ ਪਰਿਵਾਰ ਬਾਬਾ ਜੀ ਦੀ ਸੇਵਾ ਕਰਦਾ ਸੀ।
ਠੀਕ ਹੈ ਜੀ।
ਹਾਂ,
ਤੇ ਕਿੰਨੀ ਟਾਈਮ ਸੇਵਾ ਕੀਤੀ ਮ, ਸੇਠ ਜੀ ਨੇ?
ਬਾਬਾ ਜੀ ਨੇ ਛੇ ਛੇ ਮਹੀਨੇ, ਦੋ ਤਿੰਨ ਵਾਰ ਆਏ ਬਾਬਾ ਜੀ ਨਾ।
ਅੱਛਾ ਜੀ। ਠੀਕ ਠੀਕ ਹੈ ਜੀ।
ਉੱਨੀ ਸੌ ਅਠੱਤੀ ਚ ਆਏ, ਫਿਰ ਉੱਨੀ ਸੌ ਬਤਾਲੀ ਚ ਆਏ।
ਠੀਕ ਹੈ ਜੀ। ਓਕੇ।
ਹਾਂ
ਠੀਕ ਹੈ ਜੀ। ਤੇ ਪਹਿਲਾਂ ਤੁਹਾਡਾ ਉ- ਉੱਪਰ ਘਰ ਹੁੰਦਾ ਸੀ ਜੀ?
ਹਾਂ ਹਾਂ, ਪੁਰਾਣਾ ਘਰ।
ਤੇ ਪੁਰਾਣੇ ਸਮੇਂ 'ਚ ਵੀ ਉੱਥੇ ਇਕੱਲੀ ਗੁਫਾ ਸੀ, ਆਲੇ ਦੁਆਲੇ ਹੋਰ ਵੀ ਕੁਛ ਬਣਿਆ ਹੋਇਆ ਸੀਗਾ?
ਨਹੀਂ ਨਹੀਂ, ਜੰਗਲ ਸੀ ਬਿਆਬਾਨ ਟੋਟਲ।
ਅੱਛਾ, ਜੰਗਲ ਸੀ। ਜਾਨਵਰ ਵਗੈਰਾ ਵੀ ਸੀ- ਕਾਫੀ ਹੁੰਦੇ ਹੋਣੇ ਆ ਉਸ ਉਹਨਾਂ ਟਾਈਮਾਂ 'ਚ।
ਹਾਂ ਹਾਂ ਹਾਂ, ਕਾਫੀ ਕਾਫੀ।
ਤੇ ਕੋਈ ਆਉਣ ਜਾਣ ਦੀ ਸਹੂਲਤ ਕਿਵੇਂ ਸੀਗੀ ਵੀ ਇੱਥੇ ਤੱਕ? ਤੇ ਅੱਛਾ, ਪੈਦਲ ਬਾਬਾ ਨੰਦ ਸਿੰਘ ਜੀ ਤੇ ਪੈਦਲ ਹੀ ਇੱਥੇ ਆਏ ਹੋਣ।
ਪੈਦਲ ਹੀ, ਪੈਦਲ। ਉਹ ਨਹੀਂ, ਬਾਬਾ ਜੀ ਤਾਂ ਮੇਰੇ ਖਿਆਲ ਉੱਨੀ ਸੌ ਬਤਾਲੀ ਚ ਤਾਂ ਕਾਫੀ ਬ੍ਰਿਧ ਹੋ ਗਏ ਸੀ, ਪਾਲਕੀ ਚ ਲੈ ਜਾਂਦੇ ਸੀ ਉਹਨਾਂ ਨੂੰ।
ਹਾਂਜੀ ਹਾਂਜੀ, ਜਿਹੜਾ ਉਹਨਾਂ ਕੋਲ ਰੱਥ ਸੀਗਾ ਉਹਦੇ 'ਚ ਆਏ ਹੋਣੇ ਆ।
ਹੂੰ ਹੂੰ।
ਠੀਕ ਹੈ ਜੀ। ਤੇ ਇਹ ਜਿਹੜਾ ਗੁਰਦੁਆਰਾ ਬਣਿਆ, ਅ, ਸ਼ੁਰੂਆਤ ਹੋਈ ਆ, ਤੇ ਇਹ ਕਿਹੜੇ ਸੰਨ 'ਚ ਬਣਿਆ ਸੀਗਾ ਜੀ?
ਗੁਰਦੁਆਰਾ ਇਹ ਉੱਨੀ ਸੌ ਇਕਹੱਤਰ ਵਿੱਚ ਬਾਬਾ ਹਜੂਰਾ ਸਿੰਘ ਨੇ ਬਣਾਇਆ ਹੈ।
ਅੱਛਾ, ਬਾਬਾ ਹਜੂਰਾ ਸਿੰਘ ਜੀ ਨੇ ਇਹਦਾ।
ਬਾਬਾ ਹਜੂਰਾ ਸਿੰਘ ਇਹਨਾਂ ਦੇ ਹਜੂਰੀ ਸੇਵਕ ਸੀ ਫਸਟ, ਪਹਿਲੇ ਹਜੂਰੀ ਸੇਵਕ ਬਾਬਾ ਹਜੂਰਾ ਸਿੰਘ ਸੀ, ਕਿਉਂਕਿ ਇਹ ਮੇਰੇ ਪਿਤਾ ਜੀ ਨੂੰ ਪਤਾ ਸੀ ਇਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਸ ਵੇਲੇ ਬਾਬਾ ਈਸਰ ਸਿੰਘ ਚਲਾਣਾ ਕਰ ਗਏ ਨਾ, ਸੱਚਖੰਡ ਨੂੰ ਗਏ, ਉਸ ਵੇਲੇ ਮੇਰੇ ਪਿਤਾ ਜੀ ਨਾਨਕਸਰ ਗਏ ਹਨ,
ਹਾਂਜੀ ਹਾਂਜੀ। ਠੀਕ ਹੈ ਜੀ। ਤੁਹਾਡੇ ਪਿਤਾ ਦਾ ਨਾਮ ਕੀ ਸੀ?
ਚਮਨ ਲਾਲ ਕਪੂਰ।
ਚਮਨ ਲਾਲ ਕਪੂਰ ਜੀ, ਠੀਕ ਹੈ ਜੀ।
ਹਾਂ, ਫਿਰ ਉਹਨਾਂ ਨੇ ਪਤਾ ਕੀਤਾ ਵੀ ਇੱਕ ਬੁੱਢੇ ਜਿਹੇ ਹੁੰਦੇ ਸੀ ਹਜੂਰੀਏ, ਉਹ ਕਿੱਥੇ ਨੇ?
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਉਹਨਾਂ ਨੇ ਨਾਨਕਸਰ ਵਾਲਿਆਂ ਨੇ ਉਹਨਾਂ ਨੇ ਕਿਸੇ ਨੇ ਦੱਸਿਆ ਵੀ ਉਹ ਉੱਧਰ ਬੌਲੀ ਸਾਹਿਬ ਰਹਿੰਦੇ ਨੇ।
ਠੀਕ ਹੈ ਜੀ।
ਬੌਲੀ ਸਾਹਿਬ ਬਾਬਾ ਜੀ ਮਤਲਬ ਬੰਦਗੀ ਚ ਲੀਨ ਸੀ ਉਸ ਵੇਲੇ, ਉਹਨਾਂ ਨੂੰ ਨਹੀਂ ਜ਼ਰੂਰਤ ਸੀ।
ਠੀਕ ਹੈ ਜੀ।
ਫਿਰ ਬੌਲੀ ਸਾਹਿਬ ਜੇ ਪਿਤਾ ਜੀ ਗਏ ਤਾਂ ਪਿਤਾ ਜੀ ਫਿਰ ਸੇਵਾ ਲੱਗੇ ਕਰਨ, ਤੇ ਫਿਰ ਬਾਬਾ ਜਗਰੂਪ ਸਿੰਘ ਨਿਕਲੇ।
ਹਾਂਜੀ, ਓਕੇ।
ਇਹਨਾਂ ਨੇ ਕਿਹਾ ਵੀ ਚਮਨ ਮਹਾਰਾਜ, ਇਹ ਰੋਡਾ ਜਿਹਾ ਬੰਦਾ ਕੌਣ ਹੈ?
ਠੀਕ ਹੈ ਜੀ।
ਬੋਲਿਆ ਇਹ ਬੜਾ ਭਗਤ ਹੈ ਸਾਡਾ ਹੈ।
ਅੱਛਾ ਜੀ।
ਹਾਂ, ਬਸ ਬਾਬਾ ਜੀ ਨੇ ਫਿਰ ਬਾਬਾ ਜਗਰੂਪ ਸਿੰਘ ਨੇ ਕਿਹਾ ਵੀ ਇਹ ਜਗ੍ਹਾ ਦਿਖਾਓ ਸਾਨੂੰ, ਕਿੱਥੇ ਹੈ ਜੰਗਲ 'ਚ ਜਗ੍ਹਾ ਉਹ?
ਓਕੇ। ਵੀ ਜਿੱਥੇ ਭਗਤੀ ਕੀਤੀ ਬਾਬਾ ਨੰਦ ਸਿੰਘ ਜੀ ਨੇ।
ਹਾਂ ਹਾਂ ਹਾਂ, ਕਿਉਂਕਿ ਉਹ ਅਵਤਾਰੀ ਸੀ, ਅਵਤਾਰੀ।
ਠੀਕ ਹੈ ਜੀ। ਹਾਂਜੀ ਹਾਂਜੀ।
ਫਿਰ ਉਹ ਬਾਬਾ ਜੀ ਪਹੁੰਚ ਗਏ ਇੱਥੇ।
ਠੀਕ ਹੈ ਜੀ।
ਜਿਸ ਵੇਲੇ ਪਹੁੰਚ ਗਏ, ਫਿਰ ਮੈਂ ਸਕੂਲ ਚੱਲਿਆ ਸੀ, ਸਕੂਲ ਚੱਲਿਆ ਸੀ, ਪਹਿਲੀ ਦੂਸਰੀ ਪੜ੍ਹਦਾ ਸੀ।
ਠੀਕ ਹੈ ਜੀ। ਓਕੇ, ਛੋਟੇ ਸੀ ਤੁਸੀਂ।
ਹਾਂ, ਬਾਬਿਆਂ ਨਾਲ ਮੇਰੀ ਮੁਲਾਕਾਤ ਹੋਈ ਪਹਿਲੀ ਵਾਰ।
ਅੱਛਾ ਜੀ।
ਬਾਬੇ ਹੱਸੇ ਤੇ ਬਾਬੇ ਚਲੇ ਗਏ। ਕਹਿੰਦੇ ਮੇਰੇ ਡੈਡੀ ਦਾ ਨਾਮ ਪੁੱਛਿਆ ਵੀ ਚਮਨ ਲਾਲ ਘਰੇ ਹੀ ਹੈ?
ਹਾਂਜੀ।
ਮੈਂ ਕਿਹਾ ਹਾਂਜੀ।
ਠੀਕ ਹੈ।
ਮੈਂ ਸਕੂਲ ਚਲਾ ਗਿਆ ਤੇ ਜਦੋਂ ਘਰ ਆਇਆ ਤਾਂ ਘਰ ਭਰਿਆ ਹੋਇਆ ਸੀ ਸਾਡਾ,
ਹਾਂਜੀ। ਅੱਛਾ ਜੀ।
ਸਮਾਨ ਦੇ ਨਾਲ ਵੀ ਤੇ ਸੰਗਤ ਦੇ ਨਾਲ ਵੀ। ਪਿਤਾ ਜੀ ਨੇ ਖਾਲੀ ਕਰਤਾ ਸਾਰਾ ਘਰ।
ਠੀਕ ਹੈ ਜੀ। ਅੱਛਾ ਜੀ।
ਬੀਬੀ ਪ੍ਰਸ਼ਾਦੇ ਪਕਾਉਂਦੀ ਸੀ, ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਨੂੰ ਬੀਬੀ ਨੇ ਪ੍ਰਸ਼ਾਦਾ ਬਣਾ ਦੇਣਾ।
ਹਾਂਜੀ। ਅੱਛਾ ਜੀ।
ਤੇ ਬਸ ਉਹਨਾਂ ਨੇ ਸ਼ਾਮ ਨੂੰ ਚਲੇ ਜਾਣਾ, ਗਿਣਤੀ ਬੇਲਚੇ ਤਾਂ ਆ ਗਏ।
ਹਾਂਜੀ। ਅੱਛਾ ਜੀ।
ਫਿਰ ਉਹ ਕੰਡੇ ਮੁੱਢ ਜਿਹੜੇ ਹਨ ਬਾਬਾ ਜੀ ਦੀਆਂ ਨੂੰਹਾਂ ਬਾਬਾ ਨੰਦ ਸਿੰਘ ਦੀਆਂ, ਕਿਉਂਕਿ ਉਹ ਜਾਂਦੀ ਵਾਰ ਢਾਹ ਜਾਂਦੇ ਸੀ ਬਾਬਾ ਜੀ।
ਹਾਂਜੀ ਹਾਂਜੀ। ਹਾਂਜੀ, ਮੋਸਟਲੀ ਜਦ ਜਿੰਨੀਆਂ ਵੀ ਜਿੱਥੇ ਭਗਤੀ ਕਰਦੇ ਸੀ ਉਹ ਢਾਹ ਦਿੰਦੇ ਸੀ।
ਆ ਉਹ ਜਦੋਂ ਫਿਰ ਉਹ ਮਿੱਟੀ ਪਈ ਗਈ ਨਾ ਸਾਰੀ, ਉਹ ਪਤਾ ਨਹੀਂ ਲੱਗਦਾ ਸੀ ਵੀ ਨੂੰਹਾਂ ਕਿੱਥੇ ਹਨ ਪੁਰਾਣੀਆਂ।
ਫਿਰ ਇਹ ਇਹ ਹਾਂਜੀ। ਅੱਛਾ ਜੀ।
ਫਿਰ ਬਾਬਾ ਹਜੂਰਾ ਸਿੰਘ ਨੂੰ ਪਤਾ, ਫਿਰ ਉਹਨਾਂ ਨੇ ਖੁੰਡੇ ਨਾਲ ਸਾਰੀ ਸਿਹਤ ਨਾਲ ਸਾਰਾ ਸਾਫ਼ ਕਰਾਇਆ, ਸਾਫ਼ ਕਰਾਇਆ, ਕੰਡੇ ਕੁੰਡੇ ਸਾਫ਼ ਕਰਾਏ।
ਠੀਕ ਹੈ ਜੀ। ਅੱਛਾ ਜੀ।
ਸ਼ਾਮ ਨੂੰ ਮਤਲਬ ਉਹ ਵੱਡੇ ਵੱਡੇ ਪਿੱਤਲ ਦੇ ਪਤੀਲੇ ਹੁੰਦੇ ਸੀ, ਫਿਰ ਇੰਨੇ ਇੰਨੇ ਵੱਡੇ ਗਲਾਸ ਕਲੀਆਂ ਵਾਲੇ, ਉਹ ਦੂਸਰੀਆਂ ਕੌਲੀਆਂ ਹੁੰਦੀਆਂ ਸੀ ਪਹਿਲੇ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬਸ ਫਿਰ ਉਹਨਾਂ 'ਚ ਉਹ ਪੇੜ ਤੋਂ ਪੱਤੇ ਉਹ ਹੀ ਤੋੜਨੇ ਤੇ ਚਾਹ 'ਚ ਸਿੱਟ ਦੇਣੇ, ਕਵਾ ਚਾਹ ਫਿਰ ਉਹਨਾਂ ਸਿੰਘਾਂ ਨੂੰ ਪਿਲਾਣੀ।
ਅੱਛਾ ਜੀ। ਠੀਕ ਹੈ ਜੀ।
ਫਿਰ ਉਹਨਾਂ ਨੇ ਬੜੇ ਜਾਬਰ, ਬੜੇ ਪੱਥਰ ਪੁੱਥਰ, ਬੜੀਆਂ ਸੜਕਾਂ ਬਣਾਈਆਂ ਇੱਥੇ ਨਾ, ਬੜੇ ਬੜੇ ਤਗੜੇ ਆਏ ਸੀ, ਕੋਈ ਸ਼ੇਰਪੁਰੇ ਦੇ ਸੀ, ਕੋਈ ਕੋਟਿਆਂ ਦੇ ਸੀ, ਸਾਰਿਆਂ ਨੇ ਫਿਰ ਉਹ ਸੇਵਾ ਕਰਨੀ।
ਹਾਂਜੀ। ਅੱਛਾ ਅੱਛਾ ਅੱਛਾ। ਫਿਰ ਰਲ ਮਿਲ ਕੇ ਸਾਥ ਸੇਵਾ ਹੋ ਕੇ ਫਿਰ ਹੁਣ।
ਆ ਆ ਸੁਬਾਹ ਫਿਰ ਚਲੇ ਜਾਣਾ, ਤੜਕਾ ਹੋਣਾ ਜਿਹੜੇ ਇਸ ਵੇਲੇ ਫਿਰ ਚੜ੍ਹ ਜਾਣਾ ਉੱਪਰ, ਕੰਮ ਕੁਮ ਦਿਨ ਭਰ ਕਰਕੇ ਰੋਟੀ ਮੇਰੇ ਪਿਤਾ ਜੀ ਪ੍ਰਸ਼ਾਦਾ ਪਹੁੰਚਾ ਦਿੰਦੇ ਸੀ ਉੱਪਰ, ਉਹਨਾਂ ਨੂੰ ਰੋਟੀ ਚੁਕਾ ਕੇ ਤੇ ਵਾਪਸ ਆ ਜਾਣਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਦੁਪਹਿਰ ਦਾ ਫਿਰ ਹੋ ਜਾਣਾ, ਬੀਬੀ ਨੂੰ ਟਾਈਮ ਹੀ ਨਹੀਂ ਮਿਲਦਾ ਸੀ, ਚੌਵੀ ਘੰਟੇ ਬਸ ਉਹ ਬਿਜ਼ੀ ਸੀ ਪ੍ਰਸ਼ਾਦੇ, ਉਹ ਸੇਵਾ ਲੈਣੀ ਹੁੰਦੀ ਉਹਨਾਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ, ਸੇਵਾ ਸੀਗੀ ਤੁਹਾਡੀ ਮਤਲਬ ਪਰਿਵਾਰ ਦੀ।
ਹਾਂ
ਕੀ ਕਿਹੜਾ ਕਿਹੜਾ ਇੱਥੇ ਸਮਾਨ ਬਾਬਾ ਜੀ ਦਾ, ਨੰਦ ਸਿੰਘ ਜੀ ਦਾ ਇੱਥੇ ਪਿਆ ਵਾ ਤੁਹਾਡੇ ਕੋਲ?
ਹਾਂ ਸਮਾਨ, ਹਾਂ ਬਾਬਾ ਜੀ ਚੋਲਾ ਪੱਗ ਵੀ ਸੀ, ਪੱਗ ਤਾਂ ਖੈਰ ਇਹ ਹੋ ਗਈ ਸੀ ਨਾ, ਉਹ ਥੋੜੀ ਇਹ ਹੋ ਗਈ ਸੀ।
ਅੱਛਾ ਜੀ। ਠੀਕ ਹੈ ਜੀ।
ਤੇ ਬਾਕੀ ਸਰੂਪ ਹਨ ਬਾਬਾ ਜੀ ਦੇ, ਹਾਂ ਸਰੂਪ ਦੇ ਗਏ ਸੀ ਬਾਬਾ ਜੀ।
ਠੀਕ ਠੀਕ ਹੈ ਜੀ। ਅੱਛਾ ਜੀ, ਬਾਬਾ ਨੰਦ ਸਿੰਘ ਜੀ ਨੇ ਆਪਦੇ ਹੱਥੀਂ ਦਿੱਤੇ ਸੀ, ਭੇਟ ਕੀਤੇ ਸੀ ਪਰਿਵਾਰ ਨੂੰ।
ਹਾਂ ਬਾਬਾ ਜੀ, ਬਾਬਾ
ਠੀਕ ਹੈ ਜੀ, ਬਹੁਤ
ਮਰ ਹਾਂ
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਨੂੰ ਦੱਸਣ ਵਾਸਤੇ ਪੁਰਾਣਾ ਹੈਗਾ।
ਹਾਂ
ਹਾਂਜੀ, ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੈ।
ਦਰਸ਼ਨ ਕਰਨ। ਪਰਿਵਾਰ ਬਾਬਾ ਨੰਦ ਸਿੰਘ ਜੀ ਦਾ ਚੋਲਾ ਸਾਹਿਬ ਪਰਿਵਾਰ ਕੋਲ ਜਿਹੜਾ ਅੱਜ ਵੀ ਸਾਂਭਿਆ ਪਿਆ।